ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਹਰੜ ਕਲਾਂ। ਇਹ ਘਰ ਦੇ ਵਿੱਚੋਂ ਹੀ ਵੀਡੀਓ ਲੱਗੇ ਆ ਤੁਹਾਨੂੰ ਵਿਖਾਉਣ, ਤੇ ਅਸੀਂ ਪਹੁੰਚੇ ਆ ਵੀਰ ਤਸਵੀਰ ਸਿੰਘ ਕਾਕੇ ਦੇ ਕੋਲ, ਤੇ ਵੀਰ ਕੋਲ ਇੱਕ ਮੈਂਹ ਆ ਪਿਓਰ ਨੀਲੀ ਰਾਵੀ, ਤੇ ਕਰਦੇ ਆ ਵੀਰ ਜੀ ਨਾਲ ਗੱਲਬਾਤ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਸਾਹਿਬ ਜੀ।
ਤੇ ਵੀਰ ਜੀ ਇਹ ਫਿਰ ਵਿਕਾਊ ਕਰਤੀ ਮੈਂ?
ਹਾਂਜੀ ਹਾਂਜੀ, ਮੱਝ ਵਿਕਾਊ ਕੀਤੀ ਜੇ
ਅੱਛਾ, ਤੇ ਸੌਰੀ, ਆਪਣਾ ਨਾਮ ਤੇ ਐਡਰੈਸ ਪਹਿਲਾਂ ਦੱਸਿਓ।
ਵੀਰ ਜੀ। ਮੇਰਾ ਨਾਮ ਹੈ ਤਸਵੀਰ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ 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 ਹਾਂਜੀ
ਮੋਬਾਈਲ ਨੰਬਰ ਜੇ ਇਕਿਆਸੀ ਚਾਰ ਸੱਠ ਇਕਾਹਠ ਚਾਰ ਨੜਿਨਵੇਂ।
ਹਾਂਜੀ ਠੀਕ ਹੈ ਵੀਰ ਜੀ। ਤੇ ਇਹ ਜਿਹੜੀ ਆਪਣੇ ਚਮਿਆਰੀ ਤੋਂ ਹਰੜ ਕਲਾਂ ਜਾਂਦੀ, ਉੱਥੇ ਆਪਣਾ ਡੇਰਾ ਏ।
ਹਾਂਜੀ, ਉਹ ਤਾਂ ਡੇਰਾ ਸੜਕ ਦੇ ਉੱਤੇ ਡੇਰਾ ਆਪਣਾ, ਜਾਂ ਕਾਕੇ ਦਾ ਡੇਰਾ, ਕਿਹਨੂੰ ਮਰਜ਼ੀ ਪੁੱਛ ਲਓ।
ਵੀਰ ਕਾਕਾ ਮਸ਼ਹੂਰ ਹੈ ਆਪਣਾ ਭਰਾ ਹੈ। ਤੇ ਵੀਰ ਜੀ ਇਹ ਮੈਂ ਵੇਚਣੀ ਨੀਲੀ ਰਾਵੀ।
ਇਹ ਵੇਚਣੀ ਵੀਰ ਜੀ।
ਤੇ ਵੀਰ ਜੀ ਕਿੰਨਵਾਂ ਸੂਆ ਜੇ?
ਵੀਰ ਜੀ ਅਰਕਾ ਤੀਜੇ ਸੂਏ ਸੂਣਾ ਜੇ ਇਹਨੇ।
ਲਓ ਵੀਰ ਜੀ ਤੀਜੇ ਸੂਏ ਸੂਣਾ। ਇਹ ਵੀਰ ਜੀ ਪਸ਼ੂ ਐਰ ਕੀ ਥੋੜੇ ਜਿਹੇ ਲਿੱਸੇ ਕਿਉਂ ਰਹੇ ਆ?
ਹਾਂ ਉਹ ਵੀਰ ਜੀ, ਤੁਹਾਨੂੰ ਪਤਾ ਹੜਾਂ ਦੇ ਪਾਣੀ ਪੂਣੀ ਕਰਕੇ ਪੱਠਾ ਪੁੱਠਾ ਮਰ ਗਿਆ ਆ
ਹਾਂਜੀ ਵੀਰ ਜੀ ਬਿਲਕੁਲ ਇਹ ਗੱਲ ਆ ਵੀ ਵੀਰ ਆਪਣਾ ਡੇਰੇ ਤੇ ਰਹਿੰਦਾ ਤੇ ਪਾਣੀ ਇੱਥੇ ਰਿਹਾ, ਗਲ ਗਲ ਪਾਣੀ ਰਿਹਾ ਘਰ ਦੇ ਵਿੱਚ ਵੀ।
ਤੇ ਹਾਂਜੀ, ਆਹ ਪ੍ਰੋਬਲਮ ਜੀ।
ਤੇ ਇਹ ਵੀਰ ਕੋ ਪਸ਼ੂ ਆ ਸਾਰੇ, ਤੇ ਹੁਣ ਵੀਰ ਜੀ ਕਹਿੰਦੇ ਵੀ ਚੱਲ ਵੇਚ ਦਿੰਨੇ ਆ।
ਹਾਂ
ਤੇ ਵੀਰ ਜੀ ਇਹ ਕਿੰਨੇ ਕੁ ਦੁੱਧ ਦਾ ਰਿਕਾਰਡ ਆ ਮੈਂਹ ਦਾ?
ਵੀਰ ਜੀ, ਤੇਰਾਂ ਚੌਦਾਂ ਲੀਟਰ ਦੁੱਧ ਦਿੰਦੀ ਰਹੀ ਆ। ਚਲੋ ਐਰਕਾ ਪੱਠੇ ਪੁੱਠੇ ਕਰਕੇ ਲਿੱਸੀ ਆ, ਮੱਝ ਬਣਦੀ ਬੜੀ ਆ।
ਅੱਛਾ ਤੇਰਾਂ ਚੌਦਾਂ ਕਿਲੋ। ਚੱਡਾ ਵਾ ਬਣਾਉਂਦੀ ਵੀਰ ਜੀ, ਥਣਾ ਦੀ ਪਿੱਛੇ ਦੀ ਫੁੱਲ।
ਬਹੁਤ ਵਧੀਆ ਵੀਰ ਜੀ। ਭਾਜੀ ਗਰੰਟੀ ਸਾਰੀ, Full guarantee.
ਚਲੋ ਵੀਰ ਜੀ ਖੋਲਿਓ ਭਲਾ।
ਲਓ ਵੀਰ ਜੀ,
ਲਓ ਵੀਰ ਜੀ ਪਿਓਰ ਨੀਲੀ ਰਾਵੀ ਮੈਂਹ ਜੇ, ਤੇ ਬਹੁਤ ਹੀ ਚੰਗੀ, ਤੇ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਜੇ। ਤੇ ਵੀਰ ਆਪਣਾ ਲੱਗਾ ਜੇ ਵਿਖਾਉਣਾ ਉਹਨੂੰ ਖੋਲ ਕੇ, ਆ ਵੇਖੋ। ਬਾਕੀ ਕੱਦ ਵਜਨ ਵੀ ਬਹੁਤ ਵੀਰ ਜੀ ਤੋੜ ਦੋ ਥੋੜੀ ਸਿੱਧੀ। ਆ ਵੇਖੋ ਥਣ ਭਾਂਡੇ ਦੀ ਬਹੁਤ ਹੀ ਜ਼ਿਆਦਾ ਸਾਫ਼ ਆ, ਤੇ ਬਾਕੀ ਕੱਦ ਵਜਨ ਵੀ ਚੰਗਾ ਮੈਂਹ ਦਾ। ਤੇ ਇਹ ਆ ਵੀ ਪੱਠੇ ਦੱਥੇ ਤੋਂ ਥੋੜਾ ਜਿਹਾ ਕੰਮ ਟੈਟ ਆ ਵੀਰ ਕਾ। ਮੋੜ ਲਓ ਵੀਰ ਜੀ। ਅੱਛਾ ਵੀਰ ਤਸਵੀਰ ਸਿੰਘ ਜੀ, ਇਹਦੀ ਮੰਨ ਲਓ ਥਣਾਂ ਦੀ ਤੇ ਪਿੱਛੇ ਦੀ ਤੇ ਦੁੱਧ ਦੀ ਆਪਣੀ ਗਰੰਟੀ ਆ।
ਗਰੰਟੀ ਆ ਭਾਜੀ।
ਠੀਕ ਆ ਮੇਰੇ ਭਾਜੀ, ਠੀਕ ਆ। ਚਲੋ ਤੇ ਸੂਆ ਕਿੰਨਵਾਂ ਕੀ ਸੂਣੀ ਜੇ?
ਤੀਜਾ ਸੂਆ ਸੂਣਾ ਵੀਰ ਜੀ।
ਅੱਛਾ ਤੀਜਾ ਸੂਆ ਵੀਰ ਜੀ ਕਹਿੰਦੇ ਸੂਣੀ ਹੈ। ਬਾਕੀ ਬਹੁਤ ਹੀ ਸਾਫ ਸੁਥਰੀ ਮੈਂਹ ਆ, ਤੇ ਇਹ ਆ ਵੀ ਥਣਾਂ ਦਾ ਸਾਈਜ਼ ਤੇ ਗੈਪ, ਤੇ ਬਾਕੀ ਵੀਰ ਕਹਿੰਦਾ ਵੀ ਬਣਦੀ ਵੀ ਪੂਰੀ ਹੁੰਦੀ ਆ। ਤੇ ਵੀਰ ਜੀ ਕਿੰਨੇ ਦਿਨ ਹਜੇ ਰਹਿੰਦੇ ਜੇ ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ?
ਇਹਦੇ ਵੀਰ ਜੀ ਚੌਦਾਂ ਪੰਦਰਾਂ ਦਿਨ ਰਹਿ ਗਏ ਜੇ ਬਾਕੀ।
ਚੌਦਾਂ ਪੰਦਰਾਂ ਦਿਨ।
ਹਾਂਜੀ ਹਾਂਜੀ
ਲਓ ਵੀਰ ਜੀ ਚੌਦਾਂ ਪੰਦਰਾਂ ਦਿਨ ਪੂਰੀ ਮੈਂਹ ਬਣ ਜੂਗੀ। ਤੇ ਬਾਕੀ ਵੀਰ ਤਸਵੀਰ ਨੂੰ ਪੁੱਛਦੇ ਆ ਇਹਦਾ ਰੇਟ ਤੇ ਕਰਦੇ ਆ। ਵੀਰ ਕੋ ਆ ਪਸ਼ੂ ਵਾਹਵਾ ਹੋ ਗਏ, ਪੱਠਾ ਦਿੱਥਾ ਨਹੀਂ ਆ। ਵੇਖੋ ਸਾਰੇ ਇੱਧਰ ਪਾਣੀ ਫਿਰਦਾ ਰਿਹਾ ਸੀ ਵੀਰ ਦੇ ਆ ਘਰਾਂ 'ਚ, ਤੂੜੀ ਵੀ ਖਰਾਬ ਹੋ ਗਈ ਵੀਰ ਦੀ। ਆ ਵੇਖੋ ਵੀਰ ਦਾ ਇਹ ਘਰ ਆ, ਆਹ ਉਹ ਮੇਨ ਸੜਕ ਆ। ਆਹ ਵੇਖੋ ਆ ਜਿਹੜੀ ਆ ਜਿਹੜੀ ਇਹ ਮੇਨ ਸੜਕ ਆ ਵੀਰ ਦੇ ਘਰ ਤੋਂ। ਆ ਵੇਖੋ ਇਹ ਬਿਲਕੁਲ ਮੇਨ ਸੜਕ ਆ ਤੇ ਉੱਥੇ ਡੇਰਾ ਵੀਰ ਦਾ। ਤੇ ਵੀਰ ਜੀ ਰੇਟ ਜਾਇਜ਼ ਜਾਇਜ਼ ਕਰੀਏ ਅੱਜ।
ਵੀਰ ਜੀ, ਰੇਟ ਤੁਹਾਨੂੰ ਪਤਾ ਪਸ਼ੂਆਂ ਦੇ ਰੇਟ ਬੜਿਆ ਹੈ ਵੀ ਪਿਓਰ ਨੀਲੀ ਰਾਵੀ ਪਾਕਿਸਤਾਨ, ਠੀਕ ਹੈ?
ਪਿਓਰ ਨੀਲੀ ਦਾ ਵੀ ਪਾਕਿਸਤਾਨੀ ਇਹ ਮੰਨਦੇ ਆਪਾਂ।
ਤੁਸੀਂ ਵੇਖ ਲਈ ਆ, ਤੁਸੀਂ ਵੀਡੀਓ ਪਾਉਂਦੇ ਰਹਿੰਦੇ ਜੇ, ਠੀਕ ਆ?
ਹਾਂਜੀ ਹਾਂਜੀ ਭਾਜੀ।
ਮੁੱਲ ਵੀਰ ਜੀ ਦਾ ਸੱਤਰ ਹਜ਼ਾਰ ਰੁਪਿਆ ਕਰਦੇ ਜੇ, ਬਾਕੀ ਕੋਈ ਭੈਣ ਭਰਾ ਦਾ ਮਾਨ ਤਾਨ ਹੋਏਗਾ।
ਅੱਛਾ ਮਾਨਤਾਨ ਹੋ ਜਾਏਗਾ।
ਹਾਂਜੀ ਹਾਂਜੀ
ਤੇ ਮੰਨ ਲਓ ਵੀ ਜਿਹੜਾ ਕੋਈ ਭੈਣ ਭਰਾ ਆਵੇਗਾ ਉਹਦਾ ਪੂਰਾ ਮਾਨਤਾਨ।
ਹਾਂਜੀ, ਮਾਨ ਤਾਨ ਹੋਏਗਾ ਪੂਰਾ।
ਇਹ ਆ ਵੀ ਵੀਰ ਜਿਹੜਾ ਤੁਹਾਡੇ ਕੋਲ ਮੱਝ ਖੜੇ ਨਾ, ਉਹ ਤੁਹਾਡੇ ਨਾਲ ਇੰਨੀ ਚੰਗੀ ਮੱਝ ਨਿਕਲਿਆ ਵੀ ਰਿਸ਼ਤੇਦਾਰਾਂ ਨਾਲੋਂ ਵੱਧ ਵਰਤੇ।
ਭਾਜੀ, ਤੁਸੀਂ ਵੇਂਦੇ ਰਹੋ, ਆਪਣੀ ਗਰੰਟੀ ਆ ਭਾਜੀ।
ਠੀਕ ਹੈ ਮੇਰਾ ਭਾਜੀ।
ਠੀਕ ਹੈ ਭਾਜੀ।
ਤੇ ਭਾਜੀ, ਹੋਰ ਕੁਝ ਕਹਿਣਾ ਚਾਹੁੰਦੇ ਜੀ?
ਧੰਨਵਾਦ ਕਿ ਇੱਕ ਨਾ ਵੀਰ ਕੋਈ ਵੀ ਫੋਨ ਲਾਵੇ, ਆਪਣੀ ਥਾਣ ਭਾਂਡੇ ਦੀ ਸਾਰੀ ਗਰੰਟੀ ਆ, ਪਿੱਛੇ ਦੀ ਗਰੰਟੀ ਆ।
ਠੀਕ ਹੈ ਮੇਰਾ ਭਾਜੀ। ਠੀਕ ਠੀਕ ਹੈ ਭਾਜੀ, ਬਹੁਤ ਬਹੁਤ ਮਿਹਰਬਾਨੀ ਭਾਜੀ।
ਦੇਣੇ ਨੇ ਚੌਦਾਂ ਪੰਦਰਾਂ ਚ ਲੈ ਜਾਣੇ। ਮਿਹਰਬਾਨੀ ਭਾਜੀ।